ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿਸ਼ਾ ਆਰੰਭਿਆ ਹੋਇਆ ਸ਼ਰਮ ਧਰਮ ਦੋਇ ਛਪਿ ਖਲੋਏ। ਬਾਬਰ ਬਾਣੀ ਦੇ ਸੰਬੰਧ ਵਿੱਚ ਉਚਾਰੇ ਗਏ ਚਾਰ ਸ਼ਬਦ ਜੋ ਬਾਬਰ ਦੇ ਹਮਲੇ ਸੰਬੰਧੀ ਹਨ, ਉਹਨਾਂ ਰਾਹੀਂ ਅਸੀਂ ਵਿਚਾਰ ਸਮਝੇ ਹਨ ਕਿ ਸ਼ਰਮ ਧਰਮ ਦਾ ਉੱਡਣਾ ਕੀ ਹੈ ਤੇ ਸ਼ਰਮ ਧਰਮ ਗਵਾ ਕੇ ਨਿਰੋਲ ਮਾਇਆਵਾਦੀ ਬਣ ਕੇ ਜ਼ੁਲਮੋ ਸਿਤਮ ਕਰਨ ਵਾਲਿਆਂ ਨੂੰ ਸਜ਼ਾਵਾਂ ਵੀ ਮਿਲਦੀਆਂ ਨੇ। ਗੁਰੂ ਨਾਨਕ ਪਾਤਸ਼ਾਹ ਇੱਕ ਹੋਰ ਸ਼ਲੋਕ ਵਿੱਚ ਫਰਮਾਨ ਕਰਦੇ ਨੇ, ਸ਼ਰਮ ਧਰਮ ਦੋਇ ਨਾਨਕਾ ਜੇ ਧਨ ਪੱਲੇ ਪਾਏ। ਲੋਕ ਆਮ ਸੋਚਦੇ ਹਨ ਕਿ ਜੇ ਧਨ ਪੱਲੇ ਹੈ ਤਾਂ ਮਾਨੋ ਸ਼ਰਮ ਧਰਮ ਵੀ ਹੈ। ਇੱਜ਼ਤ ਮਾਨ ਸਤਿਕਾਰ ਧਨ ਦੌਲਤ ਕਰਕੇ ਹੀ ਹੁੰਦਾ ਹੈ, ਔਰ ਧਨ ਦੌਲਤ ਪੱਲੇ ਹੋਵੇ ਤਾਂ ਬੰਦਾ ਇੱਜ਼ਤ ਵੀ ਖਰੀਦ ਲੈਂਦਾ ਹੈ। ਸ਼ਰਮ ਧਰਮ ਵੀ ਉਹਨਾਂ ਲੋਕਾਂ ਨੂੰ ਹੀ ਹੈ ਜਿਹੜੇ ਜਿਹਨਾਂ ਪੱਲੇ ਧਨ ਹੈ। ਪਰ ਗੁਰੂ ਸਾਹਿਬ ਕਹਿੰਦੇ ਨੇ, ਸੇ ਧਨ ਮਿੱਤਰ ਨਾ ਕਾਂਢੀਐ ਜਿਤ ਸਿਰ ਚੋਟਾਂ ਖਾਏ। ਭਈ ਉਸ ਧਨ ਨੂੰ, ਦੌਲਤ ਨੂੰ ਆਪਣਾ ਮਿੱਤਰ ਕਿਵੇਂ ਤੁਸੀਂ ਸਮਝਦੇ ਹੋ ਜਿਹਦੇ ਕਾਰਨ ਗਲਤ ਕਮਾਈਆਂ ਕਰਕੇ ਚੋਟਾਂ ਖਾਣੀਆਂ ਪੈਣ, ਕੁਦਰਤ ਦੀ ਸਜ਼ਾ ਦੇ ਭਾਗੀਦਾਰ ਬਣੀਏ? ਐਸੇ ਧਨ ਨਾਲ ਸ਼ਰਮ ਇੱਜ਼ਤ ਕਿਵੇਂ ਰਹਿ ਸਕਦੀ ਹੈ? ਚੰਦ ਪਲਾਂ ਲਈ ਅਗਰ ਕੋਈ ਬੰਦਾ ਮੂੰਹ ਤੇ ਕਿਸੇ ਧਨਵਾਨ ਬੰਦੇ ਦੀ ਇੱਜ਼ਤ ਕਰਦਾ, ਸਤਿਕਾਰ ਦਿੰਦਾ, ਪਰ ਪਰੇ ਲੰਘ ਕੇ ਉਹ ਵੀ ਆਖਦਾ ਕਿ ਛੱਡੋ ਜੀ, ਇਹਦੀ ਕੋਈ ਕਮਾਈ ਕਿਸ ਕਿਸਮ ਦੀ ਹੈ, ਉਹਦੀ ਕਮਾਈ ਦੇ ਬਾਰੇ ਉਹ ਵੀ ਚਰਚਾ ਕਰਦਾ। ਦਿਲੋਂ ਮਨੋਂ ਸਤਿਕਾਰ ਤੇ ਸੰਸਾਰ ਵੀ ਨਹੀਂ ਕਰਦਾ, ਕੁਦਰਤ ਤੇ ਕਿਤੇ ਬਖਸ਼ੇਗੀ। ਜਿਨ ਕਾ ਪੱਲਾ ਧਨ ਵਸੈ ਤਿਨ ਕਾ ਨਾਉ ਫਕੀਰ। ਪਰ ਇਹੋ ਜਿਹੇ ਧਨ ਪੱਲੇ ਵਸਣ ਦਾ ਕੀ ਫਾਇਦਾ ਕਿ ਬੰਦੇ ਦੀ ਕਰਤੂਤ ਫਕੀਰਾਂ ਵਰਗੀ ਹੋਵੇ, ਗਰੀਬ ਕੰਗਾਲਾਂ ਵਰਗੇ ਉਹ ਕਰਮ ਕਰੇ, ਭੁੱਖਿਆਂ ਲਾਲਚੀ ਵਰਗਾ ਹੋਵੇ, ਉਹ ਕਰੋੜਾਂਪਤੀ ਹੋ ਕੇ ਫਿਰ ਕਿਸ ਕਿਸ ਕੀ ਲਾਭ ਐਸੇ ਧਨ ਦਾ? ਜਿਨ ਕਾ ਹਿਰਦੈ ਤੂੰ ਵਸੇ ਤੇ ਨਰ ਗੁਣੀ ਗਹੀਰ। ਇਹਦੇ ਬਦਲੇ ਵਿੱਚ ਜਿਨ੍ਹਾਂ ਦੇ ਹਿਰਦੇ 'ਚ ਪ੍ਰਮਾਤਮਾ ਤੂੰ ਵਸਦਾ ਹੈ, ਉਹ ਤੇ ਆਤਮ ਗੁਣਾਂ ਦੇ ਇੰਨੇ ਗਹਿਰੇ ਸਾਗਰ ਬਣ ਜਾਂਦੇ ਨੇ ਕਿ ਉਹਨਾਂ ਗੁਣਾਂ ਕਰਕੇ ਉਹ ਸਤਿਕਾਰ ਪ੍ਰਾਪਤ ਕਰ ਲੈਂਦੇ ਨੇ। ਅਸੀਂ ਦੇਖਦੇ ਹਾਂ ਕਿ ਜਿਨ੍ਹਾਂ ਭਗਤਾਂ ਮਹਾਂਪੁਰਸ਼ਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਭਗਤ ਕਬੀਰ ਜੀ ਦੇ ਵੇਲੇ ਰਾਜਾ ਮਹਾਰਾਜਾ ਕੌਣ ਸੀ, ਨਾਮਦੇਵ ਜੀ ਦੇ ਵੇਲੇ, ਭਗਤ ਰਵਿਦਾਸ ਜੀ ਦੇ ਵੇਲੇ ਰਾਜਾ ਮਹਾਰਾਜਾ ਕੌਣ ਸੀ, ਉਹਨਾਂ ਦਾ ਨਾਂ ਕੋਈ ਨਹੀਂ ਜਾਣਦਾ। ਪਰ ਜਿਨ੍ਹਾਂ ਦੇ ਪੱਲੇ ਨਾਮ ਸੀ, ਉਹਨਾਂ ਨੂੰ ਅਸ ਆਰਾ ਪੂਰਾ ਸਿੱਖ ਜਗਤ, ਬਲਕਿ ਹੋਰ ਵੀ ਬਹੁਤ ਸਾਰੇ ਲੋਕ ਇਹਨਾਂ ਮਹਾਂਪੁਰਸ਼ਾਂ ਦੇ ਜਿਹੜੇ ਸੇਵਕ ਹਨ, ਇਹਨਾਂ ਦੇ ਚਰਨਾਂ ਨਿਤ ਮਸਤਕ ਹੁੰਦੇ ਹਨ, ਨਤਮਸਤਕ ਹੁੰਦੇ ਹਨ ਰੋਜ਼। ਤੋ ਇਹਨਾਂ ਦਾ ਨਾਮ ਜ਼ਰੂਰ ਸੰਸਾਰ ਤੇ ਹੈ। ਜਿਨ ਕਾ ਹਿਰਦੈ ਤੂੰ ਵਸੇ ਤੇ ਨਰ ਗੁਣੀ ਗਹੀਰੇ। ਇਹ ਇਹਨਾਂ ਦੇ ਗੁਣਾਂ ਕਰਕੇ ਇਹਨਾਂ ਦੇ ਚਰਨਾਂ 'ਚ ਹਰ ਦੁਨੀਆ ਨਿਭਦੀ ਹੈ। ਨਹੀਂ ਤਾਂ ਆਮ ਹਾਲਤ ਇਹ ਹੈ ਕਿ ਸ਼ਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਿਹਾ ਭਰਪੂਰ। ਸ਼ਰਮ ਧਰਮ ਦਾ ਡੇਰਾ ਕਿਤੇ ਦੂਰ ਹੀ ਚਲਾ ਗਿਆ, ਸ਼ਰਮ ਧਰਮ ਨਾਂ ਦੀ ਕੋਈ ਚੀਜ਼ ਨਹੀਂ ਰਹੀ, ਹਰ ਪਾਸੇ ਕੂੜ ਹੀ ਭਰਪੂਰ ਹੈ। ਇਹੋ ਜਿਹੇ ਲੋਕਾਂ ਦਾ ਜ਼ਿਕਰ, ਰਾਜੇ ਮਹਾਰਾਜਿਆਂ ਦਾ ਤੇ ਪਰਜਾ ਦਾ ਜ਼ਿਕਰ ਗੁਰੂ ਨਾਨਕ ਸਾਹਿਬ ਨੇ ਹੋਰ ਸ਼ਬਦਾਂ ਵਿੱਚ ਵੀ ਕੀਤਾ। ਜਦੋਂ ਗੁਰੂ ਸਾਹਿਬ ਸੰਸਾਰ ਤੇ ਪ੍ਰਕਾਸ਼ਮਾਨ ਹੋਏ ਤਾਂ ਆਪ ਨੇ ਜਿਹੜੇ ਹਾਲਾਤ ਦੇਖੇ ਉਹ ਐਸੇ ਸਨ ਕਿ ਮਾਨਸ ਖਾਣੇ ਕਰੇ ਨਿਵਾਜ, ਬੰਦਿਆਂ ਦਾ ਹੱਕ ਮਾਰ ਕੇ ਖਾਣ ਵਾਲੇ ਨਮਾਜ਼ਾਂ ਪੜ੍ਹਦੇ ਨੇ। ਛੁਰੀ ਵਗੈਨ ਤਿਨ ਗਲ ਤਾਗ, ਜਿਨ੍ਹਾਂ ਦੇ ਹੱਥ 'ਚ ਮਾਨੋ ਛੁਰੀ ਪਕੜੀ ਹੋਈ ਹੈ ਜ਼ੁਲਮ ਦੀ, ਤਿਨ ਗਲ ਤਾਗ, ਉਹਨਾਂ ਦੇ ਗਲੇ ਵਿੱਚ ਧਾਗਾ ਹੈ, ਉਹਨਾਂ ਨੇ ਜਨੇਊ ਧਾਰਨ ਕੀਤਾ ਹੈ। ਤਿਨ ਘਰ ਬ੍ਰਾਹਮਣ ਪੂਰੇ ਨਾਦ, ਉਹਨਾਂ ਵੀ ਆਵੇਂ ਹੋਏ ਸਾਧ। ਉਹਨਾਂ ਮਾਨਸ ਖਾਨੇ ਰਾਜਿਆਂ ਮਹਾਰਾਜੇ ਦੇ ਘਰ ਬ੍ਰਾਹਮਣ ਨੂੰ ਜਾ ਕੇ ਆਪਣੇ ਨਾਦ ਪੂਰਦੇ ਨੇ, ਸੰਗ ਪੂਰਦੇ ਫਿਰਦੇ ਨੇ, ਭਾਵ ਉਹਨਾਂ ਦੀ ਬੋਲੀ ਬੋਲਦੇ ਨੇ।
ਉਹਨਾਂ ਵੀ ਆਵੇ ਉਹੀ ਸਾਦ, ਉਹ ਵੀ ਉਹੋ ਜਿਹੇ ਸਵਾਦ ਮਾਰਦੇ ਨੇ ਜਿਹੋ ਜਿਹੇ ਹਾਕਮ ਮੋਹ ਮਾਇਆ ਦੇ ਸਵਾਦ ਵਿੱਚ ਗਰਕ ਨੇ। ਕੂੜੀ ਰਾਸ ਕੂੜਾ ਵਾਪਾਰ, ਇਹਨਾਂ ਦੀ ਸਾਰੀ ਕਮਾਈ ਹੀ ਕੂੜੀ ਹੈ, ਝੂਠੀ ਹੈ, ਇਹਨਾਂ ਦਾ ਵਪਾਰ ਹੀ ਸਾਰਾ ਝੂਠਾ ਹੈ। ਕੂੜ ਬੋਲ ਕਰੇ ਆਹਾਰ, ਝੂਠ ਬੋਲ ਬੋਲ ਕੇ ਆਪਣੇ ਆਹਾਰ ਦਾ ਜ਼ਰੀਆ ਇਕੱਤਰ ਕਰਦੇ ਨੇ, ਆਹਾਰ ਬਣਾਉਂਦੇ ਨੇ। ਮੱਥਾ ਟਿੱਕਾ ਤੇੜ ਧੋਤੀ ਖਖਾਈ, ਹੱਥ ਛੁਰੀ ਜਗਤ ਕਾਸਾਈ। ਇਹ ਧਾਰਮਿਕ ਲੋਕਾਂ ਦੀ ਹਾਲਤ ਹੈ ਕਿ ਮੱਥੇ ਤੇ ਟਿੱਕਾ ਤੇ ਲੱਕ ਵਿੱਚ ਧੋਤੀ ਬੰਨ੍ਹੀ ਹੋਈ ਹੈ, ਹੱਥ ਛੁਰੀ ਜਗਤ ਕਸਾਈ, ਹੱਥ ਵਿੱਚ ਛੁਰੀ ਪਕੜੀ ਤੇ ਜਗਤ ਲਈ ਕਸਾਈ ਬਣੇ ਹੋਏ ਨੇ। ਯਾਨੀ ਲੋਕਾਂ ਨੂੰ ਗਲਤ ਉਪਦੇਸ਼ ਕਰ ਕਰਕੇ, ਗਲਤ ਮਾਰਗ ਪਾ ਪਾ ਕੇ ਆਪਣੇ ਖਾਣ ਪੀਣ ਦਾ ਹਲਵਾ ਮੰਡਾ ਇਕੱਠਾ ਕਰੀ ਜਾ ਰਹੇ ਨੇ। ਨੀਲ ਵਸਤਰ ਪਹਿਰ ਹੋਵੇ ਪ੍ਰਵਾਨ, ਮਲੇਛ ਧਨ ਲੈ ਪੂਜੇ ਪੁਰਾਣ। ਮੁਸਲਮਾਨਾਂ ਦੀ ਮਰਿਆਦਾ ਵਾਲੇ ਉਹਨਾਂ ਨੂੰ ਖੁਸ਼ ਕਰਨ ਲਈ ਉਹ ਹਰੇ ਰੰਗ ਦੇ ਕੱਪੜੇ ਪਹਿਨ ਕੇ ਹੋਵੇ ਪ੍ਰਵਾਨ, ਉਹਨਾਂ ਦੀ ਨਜ਼ਰਾਂ ਵਿੱਚ ਪ੍ਰਵਾਨ ਹੋਣ ਦਾ ਯਤਨ ਕਰਦੇ ਨੇ। ਮਲੇਛ ਧਨ ਲੈ ਪੂਜੇ ਪੁਰਾਣ, ਧਨ ਉਹਨਾਂ ਕੋਲੋਂ ਲੈ ਕੇ ਮਲੇਛਾਂ ਦਾ, ਜਿਨ੍ਹਾਂ ਨੂੰ ਮਲੇਛ ਕਹਿੰਦੇ ਨੇ, ਆਪਣੇ ਘਰ ਵਿੱਚ ਪੂਜਾ ਪੁਰਾਣਾਂ ਦੀ ਕਰਦੇ ਨੇ, ਵੇਦਾਂ ਦੀ ਕਰਦੇ ਨੇ। ਆਪ ਭਖਿਆ ਕਾ ਕੁੱਠਾ ਬੱਕਰਾ ਖਾਣਾ, ਚੌਂਕੇ ਉੱਪਰ ਕਿਸਾ ਨਾ ਜਾਣਾ। ਉਂਝ ਤੇ ਕਹਿੰਦੇ ਨੇ ਮਾਸ ਖਾਣਾ ਪਾਪ ਹੈ, ਪਰ ਉਹਨਾਂ ਦੇ ਹੱਥਾਂ ਦਾ ਵੱਢਿਆ ਹੋਇਆ, ਕੋਹਿਆ ਹੋਇਆ ਮਾਸ ਜਿਹੜਾ ਹੈ ਉਹ ਖਾਂਦੇ ਨੇ। ਆ ਪਾਕਿਆ ਕਾ ਕੁੱਠਾ ਬੱਕਰਾ ਖਾਣਾ, ਉਹ ਬੱਕਰਾ ਖਾ ਲੈਂਦੇ ਨੇ ਉਹਨਾਂ ਦਾ ਕੋਹਿਆ ਹੋਇਆ, ਚੌਂਕੇ ਉੱਪਰ ਕਿਸਾ ਨਾ ਜਾਣਾ। ਪਰ ਉਂਝ ਕਹਿੰਦੇ ਨੇ ਚੌਕਾ ਬੜਾ ਸੁੱਚਾ, ਚੌਕੇ ਤੇ ਪੈਰ ਨਾ ਧਰਿਓ। ਦੇ ਕਾ ਚੌਂਕਾ ਕੱਢੀ ਕਾਰ, ਉੱਪਰ ਆਏ ਬੈਠੇ ਕੂੜਿਆਰ। ਚੌਂਕੇ ਫੇਰ ਕੇ ਜਿਹਨੂੰ ਸੁੱਚੇ ਸਮਝਦੇ ਨੇ ਤੇ ਉਹ ਕਾਰਾਂ ਕੱਢ ਗਏ ਤੇ ਉੱਪਰ ਆ ਕੇ ਉਹੀ ਝੂਠੇ ਬੰਦੇ ਬਹਿ ਗਏ। ਮਤ ਪਿੱਟਾ ਵੇ ਮਤ ਪਿੱਟਾ, ਇਹ ਅੰਨ ਸਾਡਾ ਫਿੱਟਾ। ਤੇ ਕਹਿੰਦੇ ਨੇ ਕਿ ਸਾਡਾ ਚੰਨ ਅੰਨ ਭਿੱਟਾ ਨਾ ਕਰਿਓ ਬਈ, ਅਸੀਂ ਲੱਕੜੀਆਂ ਧੋ ਕੇ, ਬਰਤਨ ਸੋਹਣੇ ਮਾਂਜ ਕੇ, ਸਾਫ਼ ਕਰਕੇ ਤੇ ਚੌਕਾ ਪੋਚਾ ਸੁੱਚਾ ਕਰਕੇ ਤੇ ਅਸੀਂ ਅੰਨ ਬਣਾ ਰਹੇ ਹਾਂ, ਇਹ ਭਿੱਟਿਓ ਨਾ ਬਾਈ ਤੁਸੀਂ ਛੋਟੀ ਜਾਤ ਵਾਲੇ। ਤਨ ਫਿੱਟੈ ਫੇਟ ਕਨੈਣ, ਮਨ ਜੂਠੈ ਚੁਲੀ ਭਰੈਣ। ਇਹੋ ਜਿਹੇ ਬੰਦੇ ਜਿਹੜੇ ਫੜ ਕਰਦੇ ਨੇ, ਪਖੰਡ ਕਰਦੇ ਨੇ, ਇਹਨਾਂ ਦੇ ਤਨ ਨੂੰ ਵੀ ਫਿਟਕਾਰਾ ਹੀ ਨੇ। ਮਨ ਜੂਠੈ ਚੁਲੀ ਭਰੈਣ, ਮਨ ਝੂਠੇ ਨੇ ਤੇ ਚੁਲੀਆਂ ਸੁੱਚੀਆਂ ਭਰ ਰਹੇ ਨੇ। ਕਹੋ ਨਾਨਕ ਸੱਚ ਧਿਆਈਐ, ਨਾਨਕ ਦਾ ਉਪਦੇਸ਼ ਇਹੋ ਹੀ ਹੈ ਬਈ ਇਹ ਨਾਨਕ ਆਖ ਕਿ ਉਹ ਸੱਚੇ ਪਰਮਾਤਮਾ ਨੂੰ ਧਿਆਨ ਨਾਲ ਹੀ ਬੰਦਾ ਉੱਚਾ ਸੁੱਚਾ ਹੁੰਦਾ ਹੈ। ਸੁੱਚ ਹੋਵੇ ਤਾਂ ਸੱਚ ਪਾਈਐ। ਸੁੱਚ ਤਾਂ ਹੁੰਦੀ ਹੈ ਜੇ ਉਹ ਸੱਚ ਨਾਲ ਜੁੜ ਜਾਈਏ, ਸੱਚ ਨੂੰ ਪ੍ਰਾਪਤ ਕਰ ਲਈਏ, ਸੱਚ ਧਿਆਈਐ ਤਾਂ। ਇਸੇ ਅਸੀਂ ਕਈ ਦਫਾ ਪਾਠ ਸਿੰਘ, ਸੁੱਚ ਹੋਵੇ ਤਾਂ ਸੱਚ ਪਾਈਐ, ਇਹ ਨਹੀਂ ਹੈ ਸੁੱਚ ਹੋਵੇ ਤਾਂ ਸੱਚ ਪਾਈਐ। ਸੱਚ ਤੋਂ ਬਿਨਾਂ ਕਾਹਦੀ ਸੁੱਚ ਹੋਣੀ ਹੈ? ਬੰਦਾ ਕਿਵੇਂ ਸੁੱਚਾ ਹੋ ਸਕਦਾ ਹੈ? ਨਹਾਉਣ ਧੋਣ ਨਾਲ? ਨਹਾਉਣ ਧੋਣ ਨਾਲ ਨਹੀਂ, ਸੱਚ ਪੱਲੇ ਆ ਜਾਏ ਤੇ ਹਿਰਦਾ ਪਵਿੱਤਰ ਹੋ ਜਾਏ ਤੇ ਇਹ ਸਹੀ ਮਾਇਨੇ ਚ ਸੁੱਚ ਹੈ। ਤੋ ਇਹ ਧਾਰਮਿਕ ਲੋਕਾਂ ਦਾ ਵੀ ਇਹ ਦੁਰਦਸ਼ਾ ਸੀ। ਅਸੀਂ ਆਮ ਤੌਰ ਤੇ ਕਈ ਲੋਕ ਕਹਿੰਦੇ ਨੇ ਜੀ ਧਰਮ ਧੁਰਮ ਕੁਝ ਨਹੀਂ, ਬਾਕੀ ਤੇ ਗੱਲਾਂ ਛੱਡੋ। ਪੜ੍ਹੇ ਲਿਖੇ ਲੋਕ, ਵਿਦਵਾਨ ਲੋਕ ਕਈ ਇਹੋ ਜਿਹੀ ਗੱਲਾਂ ਅੱਜ ਕਰ ਰਹੇ ਨੇ ਕਿ ਪਰਮਾਤਮਾ ਨਾਂ ਦੀ ਕੋਈ ਹਸਤੀ ਨਹੀਂ ਹੈ ਜੀ, ਕੇਵਲ ਕਿਸੇ ਕੁਦਰਤੀ ਵਿਧੀ ਅਨੁਸਾਰ ਪੰਜ ਤੱਤਵਾਂ ਦਾ ਸਰੀਰ ਬਣ ਜਾਂਦਾ ਤੇ ਇਹਦੇ ਵਿੱਚ ਕੋਈ ਕੁਦਰਤੀ ਪੰਜਾਂ ਤੱਤਾਂ ਦੇ ਜੁੜਨ ਕਰਕੇ ਕੋਈ ਸ਼ਕਤੀ ਪੈਦਾ ਹੁੰਦੀ ਹੈ, ਜਿਸ ਸ਼ਕਤੀ ਦੇ ਆਸਰੇ ਸਰੀਰ ਚੱਲਦਾ ਰਹਿੰਦਾ ਹੈ। ਜਦੋਂ ਇਹ ਸ਼ਕਤੀ ਕਿਸੇ ਕਾਰਨ ਖੀਣ ਹੋ ਜਾਂਦੀ ਹੈ ਤਾਂ ਸਰੀਰ ਮਰ ਜਾਂਦਾ ਹੈ। ਤੇ ਬਾਕੀ ਐਸੀ ਕੋਈ ਆਤਮਿਕ ਜੋਤ ਸਰੀਰ ਵਿੱਚ ਆਉਂਦੀ ਨਹੀਂ, ਜਾਂਦੀ ਨਹੀਂ, ਨਾ ਹੀ ਉਹ ਪਰਮਾਤਮਾ ਜਾਂ ਉਹਦੀ ਕੋਈ ਆਤਮਾ ਹੈ। ਇਸ ਚੀਜ਼ ਤੋਂ ਇਨਕਾਰੀ ਨੇ ਬਹੁਤ ਸਾਰੇ। ਸਾਡੇ ਸਿੱਖ ਕੌਮ ਵਿੱਚ ਵੀ ਐਸੇ ਲੋਕ ਮੌਜੂਦ ਨੇ ਜਿਹੜੇ ਇਹੋ ਜਿਹੀ ਗੱਲਾਂ ਕਰਦੇ ਨੇ, ਪਰਮਾਤਮਾ ਦੀ ਹੋਂਦ ਦੇ ਬਾਰੇ ਸ਼ੰਕੇ ਪ੍ਰਗਟ ਕਰਦੇ ਨੇ। ਲਫ਼ਜ਼ ਮੂੰਹੋਂ ਬੋਲਦੇ ਨੇ ਕਿ ਕੁਦਰਤੀ। ਬਾਈ, ਕੁਦਰਤੀ ਤੇ ਕੁਦਰਤ ਨੇ ਬਣਾਈ ਉਸ ਪਰਮਾਤਮਾ ਹਸਤੀ ਨੇ ਹੈ। ਫਿਰ ਕੁਦਰਤੀ ਕੋਈ ਸ਼ਕਤੀ ਪੈਦਾ ਹੋ ਜਾਂਦੀ ਹੈ, ਮੁਕੰਮਲ ਨਿਰਣਾ ਕੋਈ ਦੇ ਨਹੀਂ ਸਕਦੇ। ਪਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਉਚਾਰ ਉਲਟ, ਜਿਹੜੀ ਬਾਣੀ ਇਹ ਇੱਕ ਯਕੀਨ ਦਿਵਾਉਂਦੀ ਹੈ, ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਇੱਕ ਉਹੀ ਸੱਚ ਹੈ, ਬਾਕੀ ਤੇ ਸਭ ਝੂਠ ਹੈ। ਉਹ ਇੱਕ ਨਿਰੋਲ ਉਹ ਸੱਚ ਹੈ ਜਿਹੜਾ ਸਦਾ ਕਾਇਮ ਰਹਿਣ ਵਾਲਾ। ਬਾਕੀ ਤੇ ਦਿਸਦਾ ਸੰਸਾਰ ਕੁਦਰਤ, ਇਹ ਸਦਾ ਟਿਕੀ ਨਹੀਂ ਰਹਿ ਸਕਦੀ, ਜਦੋਂ ਵੀ ਚਾਹੇ ਇਸ ਨੂੰ ਆਪਣੇ ਵਿੱਚ ਵਿਲੈ ਕਰ ਸਕਦਾ ਹੈ ਉਹ। ਪਰ ਫਿਰ ਵੀ ਇਸ ਕਿਸਮ ਦੀਆਂ ਗੱਲਾਂ ਜਿਹੜੀਆਂ ਹਨ, ਅੱਜ ਇਨਸਾਨ ਕਰਦਾ ਫਿਰਦਾ ਹੈ। ਇਹ ਹੈ ਨਹੀਂ ਸ਼ਰਮ ਧਰਮ ਛੱਪ ਖੜੋਏ ਵਾਲੀ ਹਾਲਤ। ਜਿਸ ਬੰਦੇ ਦੇ ਸਿਰ ਤੇ ਇੱਕ ਪਰਮਾਤਮਾ ਦਾ ਡਰ ਅਦੀ ਵੀ ਨਹੀਂ, ਉਹ ਭਲਾ ਜੋ ਮਨ ਆਈਏ ਕਿਉਂ ਨਾ ਕਰੇਗਾ? ਉਹ ਮਨ ਮਰਜ਼ੀ ਵਾਲਾ ਜੀਵਨ ਕਿਉਂ ਨਾ ਜੀਵੇਗਾ? ਉਹ ਜ਼ੁਲਮੋ ਸਿਤਮ ਕਿਉਂ ਨਾ ਕਰੇਗਾ? ਕਿਉਂਕਿ ਸਿਰ ਤੇ ਡਰ ਕੁੰਡਾ ਹੀ ਕੋਈ ਨਹੀਂ ਵੀ ਮੈਂ ਕਿਸੇ ਕਰਮ ਦਾ ਹਿਸਾਬ ਦੇਣਾ ਹੈ। ਤੋ ਫਿਰ ਦੁਨੀਆ ਦੀ ਹਾਲਤ ਇਹ ਨਹੀਂ ਬਣ ਗਈ ਵੀ ਰੰਨਾਂ ਹੋਈਆਂ ਬੋਦੀਆਂ, ਪੁਰਸ਼ ਹੋਏ ਸਯਾਦ। ਬਈ ਰੰਨਾਂ ਤੇ ਬੋਦੀਆਂ ਬਣ ਗਈਆਂ ਗਲਤ ਸਲਾਹ ਦੇਣ ਵਾਲੀਆਂ, ਵੀ ਕਿਸੇ ਤਰੀਕੇ ਨਾਲ ਗਹਿਣੇ ਗੱਟੇ ਖੂਬ ਮਿਲ ਜਾਣ, ਸੂਟ ਬੂਟ ਖੂਬ ਮਿਲ ਜਾਣ, ਸ਼ਾਪਿੰਗ ਲਈ ਚੰਗਾ ਪੈਸਾ ਮਿਲ ਜਾਏ, ਤੇ ਇਹਦੇ ਲਈ ਪੁਰਸ਼ਾਂ ਦੀਆਂ ਸਲਾਹਕਾਰ ਬਣੀਆਂ ਨੇ ਬੋਦੀਆਂ ਰੰਨਾਂ, ਤੇ ਪੁਰਸ਼ ਹੋਏ ਸਯਾਦ। ਤੇ ਪੁਰਸ਼ ਜਿਹੜੇ ਉਹਨਾਂ ਦਾ ਆਖਾ ਮੰਨਣ ਵਾਲੇ, ਉਹਨਾਂ ਦੇ ਗੁਲਾਮ ਬਣ ਕੇ ਜ਼ਿੰਦਗੀ ਜਿਉ ਰਹੇ ਨੇ। ਸੀਲ ਸੰਜਮ ਸੁੱਚ ਭੰਨੀ, ਖਾਣਾ ਖਾਜ ਅਹਾਜ। ਕੋਈ ਸੀਲ ਸੰਜਮ ਨਹੀਂ, ਕੋਈ ਸੁੱਚ ਨਹੀਂ, ਕੋਈ ਉੱਚਾ ਸੁੱਚਾ ਜੀਵਨ ਨਹੀਂ, ਤੇ ਖਾਜ ਅਹਾਜ, ਖਾਣਾ ਖਾਜ ਅਹਾਜ ਹੋ ਗਿਆ। ਤੋ ਅਸੀਂ ਗਲਤ ਕਮਾਈਆਂ ਦੀ, ਹਰਾਮ ਦੀ ਕਮਾਈ ਜਿਹੜੀ ਉਹ ਖਾਣ ਪਿੱਛੇ ਲੱਗੇ ਹੋਏ ਆ। ਇੱਥੇ ਤੱਕ ਕਿ ਕੋਈ ਬੀਵੀ ਇਹ ਨਹੀਂ ਚਾਹੁੰਦੀ ਕਿ ਮੇਰਾ ਪਤੀ ਇਮਾਨਦਾਰ ਹੋਵੇ, ਸੱਚ ਦੀ ਕਮਾਈ ਆ ਕੇ ਮੈਨੂੰ ਦੇਵੇ, ਮੈਂ ਸੱਚੀ ਕਮਾਈ ਖਾਵਾਂ, ਬੱਚੇ ਇਮਾਨਦਾਰੀ ਦੇ ਖਾ ਕੇ ਉੱਚੇ ਸੁੱਚੇ ਧਰਮੀ ਬਣਨ। ਸਾਰੇ ਇਹ ਚਾਹੁੰਦੇ ਨੇ ਵੀ ਪੈਸਾ ਆਵੇ, ਕਿਸੇ ਪਾਸੋਂ ਆ ਜਾਏ ਜੀ। ਆਮ ਹਾਲਤ ਇਹ ਹੈ, ਮੈਂ ਸਾਰੀ ਦੁਨੀਆ ਲਈ ਨਹੀਂ ਕਹਿੰਦਾ, ਪਰ ਵਿਰਲੇ ਨੇ ਜਿਹੜੇ ਸੱਚ ਤੇ ਪਹਿਰਾ ਦਿੰਦੇ ਨੇ, ਸੱਚਾਈ ਇਮਾਨਦਾਰੀ ਤੇ ਪਹਿਰਾ ਦਿੰਦੇ ਨੇ। ਸ਼ਰਮ ਗਿਆ ਘਰ ਆਪਣੇ, ਪਤ ਟੁੱਟੀ ਚੱਲੀ ਨਾਲ। ਸ਼ਰਮ ਸ਼ੁਰਮ ਚਲੀ ਗਈ ਤੇ ਇੱਜ਼ਤ ਵੀ ਗਈ, ਤੇ ਬਸ ਸਮਝੋ ਕਿ ਇੱਜ਼ਤ ਵੀ ਨਾਲ ਹੀ ਚਲੀ ਗਈ ਉਸ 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 ਚੀਜ਼ ਦੇ। ਨਾਨਕ ਸੱਚਾ ਏਕ ਹੈ ਔਰ ਨਾ ਸੱਚਾ ਅਪਾਰ। ਉਹ ਸੱਚਾ ਕੇਵਲ ਇੱਕ ਪਰਮਾਤਮਾ ਹੀ ਹੈ, ਕਿਸੇ ਹੋਰ ਨੂੰ ਸੱਚਾ ਨਾ ਸਮਝੋ ਸਦਾ ਰਹਿਣ ਵਾਲਾ। ਤੇ ਪਰਮਾਤਮਾ ਨਾਲ ਜੁੜਿਆਂ ਹੀ ਜਾ ਕੇ ਉੱਚਾ ਸੁੱਚਾ ਜੀਵਨ ਬਣ ਸਕਦਾ, ਸ਼ਰਮ ਧਰਮ ਜਿਹੜੀ ਹੈ ਕਾਇਮ ਰਹਿ ਸਕਦੀ ਹੈ। ਅੱਜ ਅਸੀਂ ਕਿਸੇ ਵੀ ਪੇਸ਼ੇ ਦਾ ਜ਼ਿਕਰ ਕਰ ਲਈਏ, ਪੜ੍ਹੇ ਲਿਖੇ ਬੰਦੇ ਜ਼ਿਆਦਾ ਸ਼ਰਮ ਧਰਮ ਆਪਣੇ ਵਿੱਚੋਂ ਗਵਾ ਕੇ ਸੰਸਾਰ ਦੀ ਲੁੱਟ ਖਸੁੱਟ ਦਾ ਕਾਰਨ ਬਣ ਰਹੇ ਨੇ। ਅਨਪੜ੍ਹ ਬੰਦਾ ਵਿਚਾਰਾ ਜਾਂ ਘੱਟ ਆਮਦਨ ਵਾਲਾ ਬੰਦਾ, ਜ਼ਿਮੀਂਦਾਰ ਜਾਂ ਕੋਈ ਮਜ਼ਦੂਰ ਲੇਬਰ ਵਾਲਾ ਬੰਦਾ, ਉਹ ਵਿਚਾਰੇ ਕੀ ਠੱਗੀਆਂ ਬੁੱਚੀਆਂ ਕਰਨਗੇ? ਜ਼ਿਆਦਾ ਪੜ੍ਹੇ ਲਿਖੇ ਜਿਨ੍ਹਾਂ ਕੋਲ ਕਮਾਈ ਦੇ ਸਾਧਨ ਨੇ, ਉਹ ਸਗੋਂ ਗਲਤ ਕਮਾਈਆਂ ਤੇ ਉਲਟ ਪੁਲਟ ਸਾਧਨ ਵਰਤ ਵਰਤ ਕੇ ਸੰਸਾਰ ਦੇ ਲਈ ਜ਼ੁਲਮ ਸਿਤਮ ਦਾ ਕਾਰਨ ਬਣਦੇ ਨੇ। ਅਸੀਂ ਅਗਰ ਕੁਝ ਪੇਸ਼ਿਆਂ ਦਾ ਮੋਟਾ-ਮੋਟਾ ਜ਼ਿਕਰ ਕਰੀਏ ਤਾਂ ਡਾਕਟਰ ਦਾ ਇੱਕ ਐਸਾ ਪੇਸ਼ਾ ਸੀ ਕਿ ਜਿਹਨੂੰ ਲੋਕ ਰੱਬ ਦੇ ਸਮਾਨ ਸਮਝਦੇ ਨੇ, ਬਈ ਇਹ ਜ਼ਿੰਦਗੀਆਂ ਬਖਸ਼ਦੇ ਨੇ ਸਾਡਾ ਇਲਾਜ ਕਰਕੇ। ਅੱਜ ਡਾਕਟਰ ਲੋਕ ਵੀ ਬੜੇ ਗਲਤ ਵਸੀਲੇ ਵਰਤ ਕੇ ਲੋਕਾਂ ਨੂੰ ਲੁੱਟ ਰਹੇ ਨੇ। ਆਪਰੇਸ਼ਨ ਦੀ ਜ਼ਰੂਰਤ ਨਹੀਂ ਹੈ ਤਾਂ ਵੀ ਆਪਰੇਸ਼ਨ ਦੱਸ ਦੇਣਗੇ, ਕਿਸੇ ਟੈਸਟ ਦੀ ਜ਼ਰੂਰਤ ਨਹੀਂ ਹੈ ਤਾਂ ਵੀ ਫਿਰ ਇਹ ਵੀ ਕਹਿਣਗੇ ਕਿ ਫਲਾਣੀ ਕਲੀਨਿਕ 'ਚ ਜਾ ਕੇ ਟੈਸਟ ਕਰਾ ਜੀ, ਫਲਾਣੀ ਲੈਬਾਰਟਰੀ 'ਚ ਜਾ ਕੇ ਟੈਸਟ ਕਰਾਇਓ ਜੀ, ਕਿਉਂਕਿ ਉੱਥੇ ਵੀ ਉਹ ਕਹਾਣੀ ਸੰਗਣ ਕੀਤੀ ਹੁੰਦੀ ਹੈ ਬਈ ਉੱਥੋਂ ਵੀ ਆਪਣਾ ਕਮਿਸ਼ਨ ਖਾਣਾ ਹੁੰਦਾ ਹੈ। ਤੇ ਨਹੀਂ ਟੈਸਟਾਂ ਦੀ ਲੋੜ ਤਾਂ ਵੀ ਟੈਸਟ ਕਰਾ ਕਰਾ ਕੇ ਮਰੀਜ਼ਾਂ ਦਾ ਬਹੁਤਾ ਖਰਚਾ ਕਰਾਉਣਗੇ, ਆਪਰੇਸ਼ਨ ਦੀ ਲੋੜ ਨਹੀਂ। ਐਸੀ ਮਿਸਾਲਾਂ ਬੜੀਆਂ ਮਿਲੀਆਂ, ਕਈਆਂ ਦੇ ਤੇ ਗੁਰਦੇ ਹੀ ਕੱਢ ਕੇ ਵੇਚ ਗਏ। ਐਸੇ ਐਸੇ ਜ਼ੁਲਮ ਸਿਤਮ ਵੀ ਹੋ ਰਹੇ ਨੇ ਕਿ ਡਾਕਟਰਾਂ ਦੀ ਮਿਲੀ ਭਗਤ ਨਾਲ ਕੁਝ ਗੁੰਡਾਗਰਦ ਲੋਕ ਲੋਕਾਂ ਨੂੰ ਅਗਵਾ ਕਰਕੇ ਉਹਨਾਂ ਦਾ ਖੂਨ ਕੱਢ ਕੱਢ ਕੇ ਵੇਚ ਰਹੇ ਨੇ। ਵੱਖਰੇ ਨਕਲੀ ਖੂਨ ਦੇ ਬੈਂਕ ਬਣਾ ਕੇ ਰੱਖੇ ਹੋਏ ਨੇ ਹੇਰਾ ਫੇਰੀਆਂ ਦੇ ਨਾਲ ਜਿਹੜੇ। ਇੱਥੇ ਤੱਕ ਐਸੇ ਜ਼ੁਲਮ ਸਿਤਮ ਜਿਹੜੇ ਕੇਸ ਆਏ, ਪੁਲਿਸ ਕੋਲ ਪਕੜੇ ਗਏ ਬਈ ਡਾਕਟਰੀ ਪੇਸ਼ਾ ਵੀ ਉਹਨਾਂ ਦੇ ਨਾਲ ਹੀ ਹੁੰਦਾ ਹੈ। ਇਹ ਭਰੂਣ ਹੱਤਿਆ ਦੀ ਗੱਲ ਚੱਲੀ ਤੇ ਅਮੀਰ ਖਾਨ ਨੇ ਇੱਕ ਨਾਟਕ ਚਲਾਇਆ ਸੀ ਸਤਿਆਮੇਵ ਜਯਤੇ, ਤੇ ਉਹਦੇ ਵਿੱਚ ਇੱਕ ਜਗ੍ਹਾ ਆਇਆ ਸੀ ਕਿ ਲੋਕ ਭਰੂਣ ਹੱਤਿਆ ਕਰਨ ਦੇ ਲਈ ਅਲਟਰਾਸਾਊਂਡ ਕਰਾਉਂਦੇ ਨੇ ਤੇ ਜੇ ਲੜਕੀ ਦਿਸੇ ਤੇ ਉਹਨੂੰ ਅਬਾਰਸ਼ਨ ਕਰਵਾ ਦਿੰਦੇ ਸਨ। ਤਾਂ ਡਾਕਟਰ ਨੇ ਦੇਖਿਆ ਵੀ ਇਹ ਤੇ ਬੱਚੀ ਮਾਰਨੀ ਜਾਂ ਬੱਚਾ ਮਾਰਨਾ ਪਾਪ ਦੇ ਇੱਕੋ ਜਿਹਾ ਹੀ ਹੈ, ਤੇ ਸਾਨੂੰ ਤੇ ਪੈਸੇ ਲੱਭਣਗੇ ਜੇ ਅਸੀਂ ਦੱਸਾਂਗੇ ਵੀ ਇਹ ਬੱਚੀ ਹੈ, ਬੱਚਾ ਦੱਸਿਆ ਤੇ ਸਾਨੂੰ ਕਾਹਦੇ ਪੈਸੇ ਲੱਭਣੇ ਨੇ। ਤੇ ਉਹ ਅਲਟਰਾਸਾਊਂਡ ਵਾਲੇ ਨੇ ਝੂਠ ਮਾਰ ਦਿੱਤਾ ਕਿ ਜੀ ਪੇਟ 'ਚ ਲੜਕੀ ਹੈ, ਹਾਲਾਂਕਿ ਪੇਟ ਵਿੱਚ ਬੱਚਾ ਸੀ। ਐਸੇ ਕੇਸ ਪਕੜੇ ਗਏ ਕਿ ਮੁੰਡਿਆਂ ਨੂੰ ਵੀ ਡਾਕਟਰ ਵਾਸ਼ ਕਰਵਾ ਕੇ ਪੈਸੇ ਦੇ ਲਾਲਚ ਵਿੱਚ, ਅਬਾਰਸ਼ਨ ਕਰਨ ਦੇ ਪੈਸੇ ਜ਼ਿਆਦਾ ਲੱਭਦੇ ਨੇ, ਖਾਲੀ ਅਲਟਰਾਸਾਊਂਡ ਕਰਨ ਦੇ ਪੈਸੇ ਘੱਟ ਹੁੰਦੇ ਨੇ। ਇਹ ਅਵਸਥਾ ਬਣ ਗਈ ਹੈ। ਮੈਂ ਨਹੀਂ ਕਹਿੰਦਾ ਹਰ ਡਾਕਟਰ ਇਹੋ ਜਿਹਾ ਹੈ, ਲੇਕਿਨ ਬਹੁਤ ਸਾਰੇ ਅੱਜ ਕੱਲ੍ਹ ਇਹੋ ਜਿਹੇ ਲੋਭੀ ਲਾਲਚੀ ਬਣ ਗਏ ਨੇ ਕਿ ਉਹ ਲੋਕਾਂ ਦੀ ਜ਼ਿੰਦਗੀ ਬਖਸ਼ਣ ਦੇ ਥਾਂ ਲੋਕਾਂ ਦੀਆਂ ਜ਼ਿੰਦਗੀਆਂ ਖਤਮ ਕਰਨ, ਉਹਨਾਂ ਦੇ ਪੈਸੇ ਬਰਬਾਦ ਕਰਨ ਪਿੱਛੇ ਲੱਗੇ ਹੋਏ ਨੇ। ਕਈ ਲੋਕ ਗੁਜ਼ਰੇ ਹੋਏ ਬੰਦੇ, ਬੰਦਾ ਗੁਜ਼ਰ ਗਿਆ, ਡਾਕਟਰ ਨੂੰ ਪਤਾ ਡੈਥ ਹੋ ਗਈ ਹੈ, ਪ੍ਰਾਈਵੇਟ ਹਸਪਤਾਲਾਂ ਵਿੱਚ ਵੈਂਟੀਲੇਟਰ ਤੇ ਦੋ ਦੋ ਦਿਨ, ਤਿੰਨ ਤਿੰਨ ਦਿਨ ਉਹ ਟੰਗ ਕੇ ਰੱਖਣਗੇ ਉੱਥੇ। ਨਹੀਂ ਜੀ, ਅਜੇ ਉਮੀਦ ਹੈ ਜੀ, ਅਜੇ ਉਮੀਦ ਹੈ ਜੀ। ਕਿਉਂ? ਕਿਰਾਇਆ ਚੜ੍ਹ ਰਿਹਾ ਉਧਰੋਂ, ਉਧਰੋਂ ਪੈਸੇ ਚੜ੍ਹ ਰਹੇ ਨੇ। ਤਿੰਨ ਤਿੰਨ ਦਿਨ ਕਈਆਂ ਮਰਿਆ ਹੋਇਆਂ ਬੰਦਿਆਂ ਨੂੰ ਵੈਂਟੀਲੇਟਰ ਤੇ ਰੱਖ ਕੇ ਆਪਣੀ ਆਮਦਨ ਵਧਾਉਣ ਦੇ ਲਈ ਇਹੋ ਜਿਹੇ ਜਿਹੜੇ ਕੇਸ ਹਨ ਪਕੜੇ ਗਏ ਨੇ। ਇਹ ਜਿਹੜੀਆਂ ਅੱਜ ਦੇ ਯੁੱਗ ਵਿੱਚ ਸ਼ਰਮ ਧਰਮ ਉੱਡ ਜਾਣ ਵਾਲੀਆਂ ਗੱਲਾਂ ਹੋ ਰਹੀਆਂ ਨੇ, ਇਹਨਾਂ ਦਾ ਜ਼ਿਕਰ ਹੁਣ ਆਖਰੀ ਵੀਡੀਓ ਵਿੱਚ ਅਸੀਂ ਅੱਜ ਤੇ ਕੱਲ੍ਹ ਦਾ ਦਿਨ ਕਰਾਂਗੇ। ਅੱਜ ਦਾ ਵਿਸ਼ਾ ਇੱਥੇ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।